ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਫਾਈਨਲੀ ਉਹ ਦਿਨ ਆ ਗਿਆ ਆ, ਮੇਰੇ ਗੁੜੀਆ ਰਾਣੀ ਦਾ ਅੱਜ ਬਰਥਡੇ ਆ। ਮਤਲਬ ਅੱਜ ਨਹੀਂ, ਵੋਇਸ ਓਵਰ ਕਰ ਰਹੀ ਹਾਂ, ਲੰਘ ਚੁੱਕਿਆ ਹੈ ਬਰਥਡੇ, ਵਲੋਗ ਅੱਜ ਪਾ ਰਹੀ ਹਾਂ, ਮੈਂ ਅਪਲੋਡ ਕਰ ਰਹੀ ਹਾਂ। ਅਤੇ ਬਹੁਤ ਕੁਝ ਸੋਚਿਆ ਸੀਗਾ ਇਸ ਦੇ ਬਰਥਡੇ 'ਤੇ। ਤੁਸੀਂ ਦੇਖਿਆ ਮੇਰੇ ਵਲੋਗ, ਸ਼ੋਪਿੰਗ ਕਰਦੇ ਰਹੇ ਅਸੀਂ, ਆਹ ਸਮਾਨ ਲਿਆਓ, ਉਹ ਸਮਾਨ, ਮਤਲਬ ਡੇਲੀ ਅਸੀਂ ਜਾਂਦੇ ਸੀ ਬਾਜ਼ਾਰ ਸਮਾਨ ਲਿਆਉਣ। ਪਰ ਬਰਥਡੇ, ਪਹਿਲਾ ਬਰਥਡੇ ਮੇਰੀ ਗੁੜੀਆ ਰਾਣੀ ਦਾ ਘਰ ਹੀ ਮਨਾਉਣਾ ਪਿਆ। ਇਹਦਾ ਬਰਥਡੇ ਅਸੀਂ ਰਿਜ਼ੋਰਟ ਸੀਗਾ ਬੁੱਕ ਕਰਵਾਇਆ ਹੋਇਆ ਸੀ ਕਿ ਉੱਥੇ ਕਰਾਂਗੇ, ਮਨਾਵਾਂਗੇ ਰੀ ਆਪਣੀ ਗੁੜੀਆ ਰਾਣੀ ਦਾ ਬਰਥਡੇ। ਇੱਕ ਸੀਗਾ ਰੈਸਟੋਰੈਂਟ ਵਧੀਆ ਸੀ, ਮਤਲਬ ਉੱਥੇ ਖਾਣ ਪੀਣ ਦਾ ਸਿਸਟਮ ਵੀ ਸੀ, ਡੀ ਜੇ ਵਗੈਰਾ ਵੀ ਸੀ। ਮਤਲਬ ਉੱਥੇ ਸੀਗਾ, ਸੋਚਿਆ ਸੀ ਕਿ ਉੱਥੇ ਮਨਾਵਾਂਗੇ, ਬਟ ਇੱਦਾਂ ਦੀ ਸਿਚੁਏਸ਼ਨ ਆਈ ਕਿ ਘਰੇ ਹੀ ਮਨਾਉਣਾ ਪਿਆ। ਚਲੋ ਕੋਈ ਨਹੀਂ, ਜੋ ਰੱਬ ਨੂੰ ਮਨਜ਼ੂਰ ਸੀ ਨਾ। ਅਤੇ ਪਹਿਲਾਂ ਤੁਹਾਨੂੰ ਪਤਾ ਹੀ ਹੈ, ਰੀਵਾ ਲਈ ਫਰੋਕ ਲਿਆਂਦੀ ਸੀ। ਮੋਰਨਿੰਗ 'ਚ ਮੈਂ ਆਹ ਇਹ ਰੀਵੂ ਦੇ ਫਰੋਕ ਪਾ ਦਿੱਤੀ ਸੀਗੀ। ਅਤੇ ਘਰ ਕਮਰੇ ਦੀ ਨਾ ਡੈਕੋਰੇਸ਼ਨ ਕਰਦੇ ਪਏ ਸੀ ਅਸੀਂ ਸਾਰੇ ਰਲ ਕੇ, ਕਿਉਂਕਿ ਘਰ ਹੀ ਮਨਾਉਣਾ ਸੀਗਾ ਬਰਥਡੇ। ਫਿਰ ਕੈਂਸਲ ਕਰ ਦਿੱਤਾ ਸੀ ਉੱਥੇ, ਸਭ ਕੁਛ ਕੈਂਸਲ ਕਰ ਦਿੱਤਾ ਸੀਗਾ। ਅਤੇ ਫਿਰ ਘਰੇ ਅਸੀਂ ਕਿਹਾ ਚੱਲ ਘਰੇ ਆਹ ਰੂਮ ਹੈ ਨਾ ਪੂਰਾ ਸਜਾ ਲੈਂਦੇ ਹਾਂ। ਅਤੇ ਇੱਥੇ ਨਾ ਸਮਾਨ ਵਗੈਰਾ ਲਿਆਂਦਾ ਸੀਗਾ ਅਤੇ ਰੂਮ ਵੀ ਸਜਾ ਰਹੇ ਸੀਗੇ। ਹੈਪੀ ਬਰਥਡੇ ਬਲੂਨ ਵਗੈਰਾ ਸਾਰੇ ਲਿਆਂਦੇ ਹੋਏ ਸੀ ਸਮਾਨ ਟੋਟਲੀ। ਅਤੇ ਬਸ ਅਸੀਂ ਇੱਥੇ ਸਾਰੇ ਸਜਾ ਰਹੇ ਸੀਗੇ ਅਤੇ ਭਾਵੁਕ ਵੀ ਸੀਗਾ ਅਤੇ ਹੈਪੀ ਬਰਥਡੇ ਦੀਵਾਰ 'ਤੇ ਲਿਖ ਦਿੱਤਾ ਸੀਗਾ। ਅਤੇ ਉਸ ਤੋਂ ਬਾਅਦ ਬਲੂਨ ਵਗੈਰਾ ਲਗਾਏ ਸੀ। ਬੱਚਿਆਂ ਨੂੰ ਕਹਿ ਦਿੱਤਾ ਸੀਗਾ, ਬੱਚੇ ਹੀ ਅਸੀਂ ਰੀਵਾ ਦੇ ਬਰਥਡੇ 'ਤੇ ਇਹ ਸੋਚਿਆ ਸੀ ਕਿ ਪੂਰੀ ਗਲੀ ਨੂੰ ਸੱਦਾਂਗੇ ਹੈ ਨਾ, ਉੱਥੇ ਰੈਸਟੋਰੈਂਟ ਜਿਹੜਾ ਅਸੀਂ ਕੀਤਾ ਸੀ ਉੱਥੇ ਅਸੀਂ ਸੱਦਾਂਗੇ ਸਾਰਿਆਂ ਨੂੰ, ਵਧੀਆ ਮਤਲਬ ਵਧੀਆ ਪਾਰਟੀ ਪੂਰੀ ਸੋਚੀ ਸੀਗੀ। ਰਿਸ਼ਤੇਦਾਰਾਂ ਨੂੰ ਵੀ ਕਹਿ ਦਿੱਤਾ ਸੀਗਾ, ਮਤਲਬ ਕੈਂਸਲ ਕਰਨੇ ਪਿਆ। ਮੈਂ ਤੁਸੀਂ ਮੈਂ ਦੇਖਿਓ, ਮੈਂ ਨਾ ਉਹ ਸੂਟ ਜਿਹੜਾ ਆਪਣਾ ਸ਼ੋਪਿੰਗ ਮੈਂ ਕੀਤੀ ਹੈ, ਡਰੈਸ ਆਪਣੇ ਲਈ ਲਿਆਂਦੀ, ਮੈਂ ਉਹ ਵੀ ਨਹੀਂ ਪਾਈ, ਕਿਉਂਕਿ ਮੂਡ ਇੰਨਾ ਐਪਸੈਟ ਸੀ ਨਾ, ਮੂਡ ਇੰਨਾ ਉਦਾਸ ਸੀ ਮੇਰਾ ਬਹੁਤ ਜ਼ਿਆਦਾ, ਮਤਲਬ ਮੇਰਾ ਕੀ ਸਭ ਦਾ ਹੀ ਸੀਗਾ। ਅਤੇ ਮਤਲਬ ਮੈਂ ਦੱਸ ਨਹੀਂ ਸਕਦੀ ਹੈਗੀ। ਅਤੇ ਇਸ ਲਈ ਫਿਰ ਨਾ ਘਰੇ ਕਰਨਾ ਪਿਆ ਬਰਥਡੇ। ਅਤੇ ਬਹੁਤ ਜ਼ਿਆਦਾ ਮਨ ਉਦਾਸ ਸੀਗਾ, ਕੀ ਸੋਚਿਆ ਸੀ ਅਤੇ ਕੀ ਹੋ ਗਿਆ। ਮਤਲਬ ਇੱਕ ਮਹੀਨੇ ਤੋਂ ਲਗਾਤਾਰ ਅਸੀਂ ਬਰਥਡੇ ਦੀਆਂ ਤਿਆਰੀਆਂ ਕਰਦੇ ਪਏ ਸੀ। ਰੀਵੂ ਦੀਆਂ ਅਸੀਂ ਬਰਥਡੇ 'ਤੇ ਪੰਜੇਬਾਂ ਲੈਣੀਆਂ ਸੀ, ਉਹ ਵੀ ਲੈ ਲਈਆਂ ਸੀ ਪਹਿਲੀ, ਮਤਲਬ ਚਾਂਦੀ ਦੀਆਂ ਪੂਰੇ ਛਣ ਛਣ ਵਾਲੀਆਂ ਸੀ, ਪੂਰੇ ਘੁੰਗਰੂ ਲੱਗੇ ਸੀਗੇ, ਉਹ ਵੀ ਲੈ ਲਏ ਸੀਗੇ ਗਿਫਟ ਵੀ ਇਹ ਅਸੀਂ ਗਿਫਟ ਦੇਵਾਂਗੇ। ਪਰ ਉਹੀ ਹੈ ਨਾ, ਨਹੀਂ ਕਰ ਪਾਏ, ਫਿਰ ਹਾਰ ਕੇ ਘਰੇ ਹੀ ਕਰਨੇ ਪਿਆ। ਚਲੋ ਕੋਈ ਨਹੀਂ, ਉਹ ਅਗਲੀ ਵਾਰੀ ਦੇਖ ਲਾਂਗੇ, ਜ਼ਰੂਰੀ ਨਹੀਂ। ਪਹਿਲਾ ਬਰਥਡੇ ਸੀ, ਅਸੀਂ ਇਹ ਸੋਚਿਆ ਸੀ ਕਿ ਇਹਦਾ ਬਾਹਰ ਕਰਾਂਗੇ ਵਧੀਆ ਧੂਮ ਧਾਮ ਨਾਲ। ਅਤੇ ਮਤਲਬ ਅੱਗੇ ਅੱਗੇ ਤੁਹਾਨੂੰ ਮੈਂ ਦੱਸਿਆ ਸੀ ਨਾ ਕਿ ਵਲੋਗ ਵਧੀਆ ਆਉਣਗੇ, ਪਰ ਪਤਾ ਨਹੀਂ ਸੀਗਾ ਕਿ ਆਹ ਸਿਚੁਏਸ਼ਨ ਆ ਜਾਣੀ ਸਾਡੇ ਘਰ ਵਿੱਚ, ਅਤੇ ਇਸ ਲਈ ਘਰੇ ਕਰਨਾ ਪਿਆ ਬਰਥਡੇ ਤੇ। ਚਲੋ ਕੋਈ ਨਹੀਂ, ਉਹ ਘਰ ਵੀ ਵਧੀਆ ਹੀ ਸੀਗਾ, ਜਿੰਨਾ ਹੋਇਆ ਵਧੀਆ ਹੋਇਆ। ਸਾਰਿਆਂ ਨੂੰ ਬੁਲਾ ਲਿਆ ਸੀ, ਬੱਚਿਆਂ ਨੂੰ ਵੀ। ਅਤੇ ਦੇਖੋ, ਆਹ ਦੀਵਾਰ ਅਸੀਂ ਥੋੜ੍ਹੀ ਜਿਹੀ ਸਜਾਈ ਸੀਗੀ, ਬਲੂਨ ਵਗੈਰਾ ਲਗਾ ਲਏ ਸੀਗੇ ਅਤੇ ਹੈਪੀ ਬਰਥਡੇ ਦੀਵਾਰ 'ਤੇ ਲਗਾ ਦਿੱਤਾ ਸੀ। ਰੰਗ ਵਗੈਰਾ ਕੁਛ ਨਹੀਂ ਆਪਾਂ ਕਰਵਾਇਆ, ਕਿਉਂਕਿ ਸਿਚੁਏਸ਼ਨ ਹੀ ਇੱਦਾਂ ਦੀ ਆ ਗਈ ਘਰ 'ਚ, ਅਤੇ ਇਸ ਲਈ ਕਰਾਇਆ ਹੀ ਨਹੀਂ ਹੈਗਾ ਕੁਛ ਵੀ। ਅਤੇ ਬਸ ਉਸ ਤੋਂ ਬਾਅਦ ਦੀਵਾ ਇੱਧਰ ਦਰਵਾਜ਼ੇ 'ਤੇ ਵੀ ਲਗਾ ਦਿੱਤੇ ਸੀਗੇ ਬਲੂਨ ਵਗੈਰਾ। ਅਤੇ ਇੱਥੇ ਮੇਰਾ ਮਨ ਬਹੁਤ ਉਦਾਸ ਸੀਗਾ, ਤੁਹਾਨੂੰ ਜਦੋਂ ਦੱਸਿਆ, ਬੈਠੀ ਹੋਈ ਸੀ ਮੈਂ ਚੁੱਪ ਕਰਕੇ। ਇਹੀ ਕੱਪੜੇ ਇਹੀ ਕੱਪੜਿਆਂ 'ਚ ਹੀ ਮੈਂ ਰਿਊ ਦਾ ਕੇਕ ਕਟਵਾਇਆ, ਕਿਉਂਕਿ ਕੱਪੜੇ ਮੈਂ ਚੇਂਜ ਹੀ ਨਹੀਂ ਕਰੇ, ਮਨ ਹੀ ਨਹੀਂ ਕਰਿਆ। ਬੱਚਿਆਂ ਦੇ ਚੇਂਜ ਕਰ ਦਿੱਤੇ ਸੀ, ਬਸ ਮੇਰਾ ਮਨ ਨਹੀਂ ਕਰਿਆ। ਭਾਵੁਕ ਦੇ ਵੀ ਪਾਤੇ ਸੀ ਨਿਊ ਕੱਪੜੇ, ਅਤੇ ਮੈਂ ਆਪ ਆਪ ਨਹੀਂ ਪਾਏ। ਮੈਂ ਆਪਣਾ ਬਸ ਇਹੀ ਜੋ ਮੈਂ ਪਾਇਆ ਹੋਇਆ ਸੀ, ਬਸ ਇਹੀ ਸੀਗਾ। ਨਵੇਂ ਕੱਪੜੇ ਤਾਂ ਪਾਏ ਨਹੀਂ, ਜਿਹੜੇ ਲਿਆਂਦੇ ਸੀ ਨਾ, ਸ਼ੋਪਿੰਗ ਕੀਤੀ ਸੀ, ਤੁਹਾਨੂੰ ਤੁਸੀਂ ਪਿਛਲੇ ਵਲੋਗ 'ਚ ਦੇਖਿਆ ਹੋਣਾ। ਔਰ ਮੈਂ ਸੋਚਿਆ ਸੀ ਕਿ ਉਹਦੇ ਨਾਲ ਮੈਂ ਉਹ ਵਾਲੀਆਂ ਵੀ ਪਾਉਂਗੀ, ਮਤਲਬ ਕੁਛ ਮੈਂ ਤਿਆਰੀ ਨਹੀਂ ਹੋਈ ਹੈਗੀ, ਬਸ ਇਹੀ ਕੱਪੜੇ ਪਾਏ ਅਤੇ ਬ ਇੱਥੇ ਬਸ ਬੈਠੀ ਹਾਂ, ਮੈਂ ਸੋਚੀ ਜਾਂਦੀ ਹਾਂ। ਅਤੇ ਰੀਵੂ ਦੇ ਆਹ ਡਰੈਸ ਪਹਿਲਾਂ ਮੋਰਨਿੰਗ 'ਚ ਪਾਈ ਸੀ ਫਰਾਕ, ਅਤੇ ਉਸ ਤੋਂ ਬਾਅਦ ਇਹਨੂੰ ਹਨਾ ਤਿਆਰ ਵੀ ਹਜੇ ਕਰਨਾ ਸੀ, ਕੱਜਲ ਵਗੈਰਾ ਪਾ ਦਿੱਤਾ ਸੀਗਾ। ਅਤੇ ਫਿਰ ਉਸ ਤੋਂ ਬਾਅਦ ਅਸੀਂ ਡਰੈਸ ਵੀ ਚੇਂਜ ਕੀਤੀ ਸੀਗੀ। ਦੇਖੋ ਮੇਰੀ ਗੁੜੀਆ ਰਾਣੀ ਕਿੰਨੀ ਪਿਆਰੀ ਲੱਗਦੀ ਆ। ਰੱਬ ਇਹਦੀਆਂ ਲੰਬੀਆਂ ਲੰਬੀਆਂ ਉਮਰਾਂ ਕਰਨ ਕਰੇ ਅਤੇ ਇਹਦੀ ਹਰ ਇੱਕ ਮਨੋਕਾਮਨਾ ਪੂਰੀ ਕਰੇ ਮੇਰੇ ਸਾਈਂ ਜੀ। ਅਤੇ ਇੱਥੇ ਦੋਨੋਂ ਭੈਣ ਭਰਾ ਬੈਠੇ ਸੀ, ਆ ਕੇਕ ਲਿਆਂਦਾ ਸੀਗਾ ਅਤੇ ਦੇਖਦੀ ਪਈ ਸੀ ਕਿ ਹੋ ਕੀ ਰਿਹਾ ਆ, ਕਿਉਂਕਿ ਪਹਿਲਾ ਫਸਟ ਬਰਥਡੇ ਸੀਗਾ, ਜਿੱਦਾਂ ਦਾ ਹੋ ਸਕਿਆ ਆਪਾਂ ਮਨਾਇਆ। ਮਤਲਬ ਕਾਫੀ ਹੱਦ ਤੱਕ ਫੇਰ ਵੀ ਆਪਾਂ ਸਹੀ ਮਨਾਇਆ ਬਰਥਡੇ। ਅਤੇ ਇਹਦੇ ਪਾਪਾ ਹੈ ਨਹੀਂ ਸੀਗੇ, ਇਹਦੇ ਪਾਪਾ ਮਤਲਬ ਪਾਪਾ ਤੋਂ ਬਗੈਰ ਹੀ ਬਰਥਡੇ ਦਾ ਸੈਲੀਬ੍ਰੇਟ ਕੀਤਾ, ਇਸ ਲਈ ਮਨ ਥੋੜ੍ਹਾ ਉਦਾਸ ਸੀਗਾ। ਅਤੇ ਸਾਰੇ ਬੱਚਿਆਂ ਨੂੰ ਬੁਲਾਇਆ ਹੋਇਆ ਸੀਗਾ, ਦੇਖੋ ਸਾਰੇ ਆਏ ਹੋਏ ਸੀਗੇ, ਅਤੇ ਪਾਪਾ ਨਹੀਂ ਇਹਦੇ ਸੀਗੇ ਘਰ, ਬਾਕੀ ਸਾਰੇ ਸੀਗੇ। ਅਤੇ ਉਹਨਾਂ ਤੋਂ ਬਗੈਰ ਹੀ ਪਹਿਲਾਂ ਇਹ ਪਹਿਲੇ ਬਰਥਡੇ ਸੈਲੀਬ੍ਰੇਟ ਕੀਤਾ। ਚਲੋ ਹੁਣ ਮੈਂ ਇੱਥੇ ਵੀਡੀਓ the and ਕਰਦੀ ਹਾਂ, ਮਿਲਦੇ ਹਾਂ ਨੈਕਸਟ ਵਲੋਗ 'ਚ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।